ਆਓ, ਮੈਂ ਸਾਰੇ ਵੀਰਾਂ ਨੂੰ ਕਹਾਂਗਾ, ਭੈਣਾਂ ਨੂੰ ਕਹਾਂਗਾ, ਮੋਦੀ ਜੀ ਦੀ ਜੋ ਜੋ ਉਹਨਾਂ ਨੇ ਅੱਜ ਕਿਹਾ ਹੈ, ਉਹਨਾਂ ਦੀ ਸੋਚ ਦੇ ਉੱਪਰ ਪਹਿਰਾ ਦੇ ਕੇ ਅਸੀਂ ਕੰਮ ਕਰੀਏ। ਜੇ ਅਸੀਂ ਦੇਸ਼ ਦੀ ਤਰੱਕੀ ਚਾਹੁੰਦੇ ਹਾਂ, ਆਪਣੇ ਦੇਸ਼ ਨੂੰ ਖੁਸ਼ਹਾਲ ਚਾਹੁੰਦੇ ਹਾਂ, ਤੇ ਜੋ ਜੋ ਅੱਜ ਮੋਦੀ ਜੀ ਨੇ ਕਿਹਾ ਹੈ, ਜੋ ਜੋ ਉਹਨਾਂ ਨੇ ਸੰਦੇਸ਼ ਦਿੱਤੇ ਨੇ, ਉਹਦੀ ਪਾਲਣਾ ਕਰੀਏ। ਮੈਂ ਅੱਜ ਸਾਰੇ ਹੀ ਦੇਸ਼ ਵਾਸੀਆਂ ਨੂੰ, ਆਪਣੀਆਂ ਭੈਣਾਂ ਨੂੰ ਬਹੁਤ ਬਹੁਤ ਸ਼ੁਭ ਦਿਹਾੜੇ ਦੀ ਮੁਬਾਰਕਾਂ ਦਿੰਦਾ।
ਲੈਂਡ ਪੂਲਿੰਗ ਤੇ ਜਿਹੜਾ ਫੈਸਲਾ
ਦੇਖੋ, ਇਹ ਲੈਂਡ ਪੂਲਿੰਗ ਦੇ ਉੱਪਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਦਿੱਲੀ ਵਿੱਚੋਂ ਹਾਰ ਕੇ ਆਏ, ਦਿੱਲੀ ਨੂੰ ਲੁੱਟ ਕੇ ਆਏ ਔਰ ਪੰਜਾਬ ਨੂੰ ਲੁੱਟਣਾ ਚਾਹੁੰਦੇ ਸੀ, ਉਹਦੇ ਵਿੱਚ ਸਾਡੇ ਕਿਸਾਨ ਵੀਰਾਂ ਨੇ ਜਿਸ ਤਰੀਕੇ ਦੇ ਨਾਲ ਸੰਘਰਸ਼ ਕੀਤਾ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਵੀ ਜਿਸ ਤਰੀਕੇ ਦੇ ਨਾਲ ਇੱਕ ਸੰਘਰਸ਼ ਨੂੰ ਸ਼ੁਰੂ ਕੀਤਾ ਔਰ ਇਹ ਡਰਦੇ ਹੋਏ ਇਹਨਾਂ ਨੇ ਜਿਹੜਾ ਲੈਂਡ ਪੂਲਿੰਗ ਦਾ ਜਿਹੜਾ ਆਪਣਾ ਫੈਸਲਾ ਸੀ, ਉਹਨੂੰ ਵਾਪਸ ਲਿਆ, ਉਹ ਵੀ ਸਾਡੇ ਜ਼ਿਮੀਂਦਾਰ ਭਰਾਵਾਂ ਦੀ ਸਾਰਿਆਂ ਦੀ ਜਿੱਤ ਹੈ।
ਬੀਜੇਪੀ ਉਹਨਾਂ ਦੇ ਸਾਥ ਰਹੇਗੀ?
ਬਿਲਕੁਲ, ਭਾਰਤੀ ਜਨਤਾ ਪਾਰਟੀ ਜ਼ਿਮੀਂਦਾਰਾਂ ਦੇ ਨਾਲ ਬਿਲਕੁਲ ਖੜ੍ਹੀ ਹੈ। ਇੱਕ ਵੀ ਇੰਚ ਜਿਹੜੀ ਜ਼ਮੀਨ ਹੈ, ਉਹ ਕਿਸੇ ਨੂੰ ਵੀ ਜ਼ਿਮੀਂਦਾਰਾਂ ਤੋਂ ਖੋਹਣ ਨਹੀਂ ਦੇਗੀ।
ਅੱਜ ਸਾਡਾ ਆਜ਼ਾਦੀ ਦਾ ਬੜਾ 79ਵਾਂ ਦਿਹਾੜਾ ਅਸੀਂ ਸਾਰੇ ਰਲ ਮਿਲ ਕੇ ਬੜੇ ਪਿਆਰ ਔਰ ਸਤਿਕਾਰ ਨਾਲ ਮਨਾ ਰਹੇ ਹਾਂ। ਔਰ ਇਹ ਵਿਸ਼ਵਕਰਮਾ ਚੌਂਕ 'ਚ ਸਾਡੇ ਆਦਰਨੀਏ ਸਵਰਗਵਾਸੀ ਰਮੇਸ਼ ਸੱਭਰਵਾਲ ਜੀ ਨੇ ਇਹ ਪ੍ਰੋਗਰਾਮ ਉਰੇ ਸ਼ੁਰੂ ਕੀਤਾ ਸੀ 43 ਸਾਲ ਪਹਿਲਾਂ। ਔਰ ਲਗਾਤਾਰ 43 ਸਾਲ ਤੋਂ ਚਾਹੇ 15 ਅਗਸਤ ਦਾ ਹੋਵੇ, ਚਾਹੇ 26 ਜਨਵਰੀ ਹੋਵੇ, ਤਾਂ ਇੱਥੇ ਮਨਾਇਆ ਜਾਂਦਾ। ਉਹਦੇ ਲਈ ਉਹਨਾਂ ਦੇ ਸੁਪੁੱਤਰ ਲੱਕੀ ਸੱਭਰਵਾਲ ਜੀ, ਉਹਨਾਂ ਦੀ ਟੀਮ ਇਸ ਗੱਲ ਲਈ ਬਹੁਤ ਵਧਾਈ ਦੀ ਪਾਤਰ ਹੈ। ਉਹਦੇ ਨਾਲ ਨਾਲ ਕਿਉਂਕਿ ਅੱਜ ਸਾਡਾ ਰਾਸ਼ਟਰੀ ਪਰਵ ਹੈ, ਮੈਂ ਆਪਣੇ ਸ਼ਹੀਦਾਂ ਨੂੰ ਨਮਨ ਕਰਦਾ, ਉਹਨਾਂ ਨੂੰ ਪ੍ਰਣਾਮ ਕਰਦਾ ਉਹਨਾਂ ਦੇ ਚਰਨਾਂ 'ਚ, ਜਿਨ੍ਹਾਂ ਦੀ ਕੁਰਬਾਨੀਆਂ ਦੀ ਬਦੌਲਤ ਅਸੀਂ ਅੱਜ ਦਾ ਦਿਹਾੜਾ ਮਨਾ ਰਹੇ ਹਾਂ। ਔਰ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਆਓ ਰਲ ਮਿਲ ਕੇ ਅਸੀਂ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸਾਨੂੰ ਆਹਵਾਨ ਕੀਤਾ, ਆਓ ਅਸੀਂ ਰਲ ਮਿਲ ਕੇ ਆਪਣੇ ਦੇਸ਼ ਦੇ ਲਈ, ਦੇਸ਼ ਦੀ ਤਰੱਕੀ ਦੇ ਲਈ, ਦੇਸ਼ ਨੂੰ ਅੱਗੇ ਵਧਾਉਣ ਦੇ ਲਈ ਰਲ ਮਿਲ ਕੇ ਕੰਮ ਕਰੀਏ ਔਰ ਦੇਸ਼ ਅੱਗੇ ਜਾਵੇ, ਜਿਵੇਂ ਤੀਸਰੇ ਨੰਬਰ ਤੇ ਤਾਂ ਆਉਣ ਵਾਲੇ ਦਿਨਾਂ 'ਚ ਵਿਸ਼ਵ ਗੁਰੂ ਬਣ ਕੇ ਉੱਭਰੇ। ਇਹ ਕਾਮਨਾਵਾਂ ਦੇ ਨਾਲ, ਇਹ ਸ਼ੁਭ ਕਾਮਨਾਵਾਂ ਸਾਨੂੰ ਮੈਂ ਵਧਾਈ ਦਿੰਦਾ। ਧੰਨਵਾਦ।
ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਇਸ ਬਾਰੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਬਈ ਸਾਡਾ ਜਿਹੜਾ ਰਾਸ਼ਟਰ ਆ, ਉਹ ਵਿਸ਼ਵ ਗੁਰੂ ਬਣੇ। ਉਹਦੇ ਲਈ ਜ਼ਰੂਰਤ ਇਸੇ ਗੱਲ ਦੀ ਆ ਕਿ ਅਸੀਂ ਸਾਰੇ ਰਲ ਮਿਲ ਕੇ ਆਪਣੇ ਦੇਸ਼ ਦੀ ਵਿਚਾਰਧਾਰਾ ਦੇ ਨਾਲ, ਆਪਣੇ ਰਾਸ਼ਟਰ ਦੀ ਵਿਚਾਰਧਾਰਾ ਦੇ ਨਾਲ, ਦੇਸ਼ ਦੀ ਤਰੱਕੀ ਦੇ ਨਾਲ ਅਸੀਂ ਰਲ ਮਿਲ ਕੇ ਕਦਮ ਨਾਲ ਕਦਮ ਮਿਲਾ ਕੇ ਚੱਲੀਏ, ਤਾਂ ਇਹ ਸਾਡਾ ਦੇਸ਼ ਪਹਿਲੇ ਨੰਬਰ ਦਾ ਸੂਬਾ।